ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ। ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਸਿਰਫ alto ਜੀ, ਅਲੱਗ-ਅਲੱਗ ਰੇਟਾਂ ਦੇ ਵਿੱਚ, ਅਲੱਗ-ਅਲੱਗ ਕੰਡੀਸ਼ਨ ਦੀਆਂ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ। ਗੱਲਬਾਤ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚ ਕਿਸੇ ਵੀ ਚੀਜ਼ ਦੀ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ alto ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। 2006 ਮਾਡਲ ਗੱਡੀ ਤੁਸੀਂ ਦੇਖ ਰਹੇ ਹੋ। ਇਹ ਗੱਡੀ ਪੂਰੀ ਵਧੀਆ ਸੀ, ਸੋਹਣੀ ਗੱਡੀ ਆ, ਚਿੱਟਾ ਰੰਗ ਹੈਗਾ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ 90 ਤੋਂ 95 ਪੈਸੇ ਆਪਾਂ ਨੂੰ ਮਿਲ ਜਾਣਗੇ। 6 ਮਾਡਲ ਗੱਡੀ ਆ ਜੀ, ਬਰਨਾਲੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਗੱਡੀ ਇਹ ਭੇਜੀ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਇਹ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। alto ਗੱਡੀ ਹੈ, ਏਸੀ ਹੀਟਰ ਵਰਕਿੰਗ 'ਚ ਹੈ। 72,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ, 72,000 ਦੇ ਵਿੱਚੋਂ ਰੇਟ ਕੀਤਾ ਜਾਊਗਾ। ਜਿਹੜੇ ਗੱਡੀ ਦੇ ਮਾਲਕ ਨੇ ਇਹਨਾਂ ਨੇ ਦੋ ਨੰਬਰ ਆਪਦੇ ਦਿੱਤੇ ਹੈ ਜੀ, ਮੋਬਾਈਲ ਨੰਬਰ ਦੋ ਦਿੱਤੇ ਹੈ। ਦੋਵੇਂ ਨੰਬਰਾਂ 'ਚੋਂ ਕਿਸੇ ਵੀ ਨੰਬਰ ਤੇ ਫੋਨ ਲਾ ਸਕਦੇ ਹੋ। 98720 99859 ਪਹਿਲਾ ਨੰਬਰ, ਦੂਜਾ ਜੀ 623690 4470। ਗੱਲਬਾਤ ਤੁਸੀਂ ਕਰ ਲਿਓ, ਨੰਬਰ ਸਕਰੀਨ ਤੇ ਤੁਹਾਨੂੰ ਦੇ ਹੀ ਦਿੱਤੇ ਸੀ। ਗੱਲ ਕਰਾਂਗੇ ਜੀ ਆਪਾਂ ਸੈਕਿੰਡ alto ਗੱਡੀ ਦੀ। 2014 ਮਾਡਲ ਗੱਡੀ ਇਹ ਤੁਸੀਂ ਦੇਖ ਰਹੇ ਹੋ ਜਿਹੜੀ ਸਕਰੀਨ ਤੇ ਚੱਲ ਰਹੀ ਹੈ ਜੀ। 2014 ਮਾਡਲ ਹੈ ਤੇ alto k10 VXI, ਬਹੁਤ ਵਧੀਆ ਗੱਡੀ ਹੈ ਜੀ। ਏਸੀ ਹੀਟਰ ਵਰਕਿੰਗ 'ਚ ਹੈ, ਨਾ ਤਾਂ ਗੱਡੀ 'ਚ ਕੋਈ ਕਮੀ ਹੈ, ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟਡ ਹੈ ਜੀ। ਬਹੁਤ ਵਧੀਆ ਕੰਡੀਸ਼ਨ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਸ਼੍ਰੀ ਖਡੂਰ ਸਾਹਿਬ ਮਾਲਕ ਦਾ ਏਰੀਆ ਗਾ, ਜਾ ਕੇ ਦੇਖ ਸਕਦੇ ਹੋ। 2029 ਤੱਕ ਇਸ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਕਾਗਜ਼ ਪੱਤਰ ਸਾਰੇ ਕੰਪਲੀਟ ਨੇ, ਨਾ ਤਾਂ ਕੋਈ ਗੱਡੀ 'ਚ ਕਮੀ ਹੈ, ਨਾ ਕੋਈ ਕਾਗਜ਼ ਪੱਤਰਾਂ 'ਚ, ਨਾ ਕੋਈ ਕੰਮ 'ਚ। ਡਿਮਾਂਡ ਦੀ ਗੱਲ ਕਰੀਏ ਤਾਂ 1,95,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਇੱਕ ਡਿਮਾਂਡ ਕੀਤੀ ਹੈ ਮਾਲਕ ਨੇ, ਕੋਈ ਕਿਸੇ ਤਰ੍ਹਾਂ ਦਾ ਫਿਕਸ ਇਹ ਰੇਟ ਨਹੀਂ ਹੈਗਾ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਜੇ ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਸੀਂ ਪੂਰੀ ਤਸੱਲੀ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ, ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ ਕੋਈ ਵੀ ਕਰਨੀ ਹੈ, 9806675977। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 94659 29488। ਤੁਹਾਡੇ ਕੋਲ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਾ ਦੇਵਾਂਗੇ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਜ਼ਰੂਰ ਕਮੈਂਟ ਕਰਕੇ ਦੱਸੀ ਜਾਇਓ ਜੀ। ਗੱਲ ਕਰਾਂਗੇ ਜੀ alto ਦੀ। 11 ਮਾਡਲ ਗੱਡੀ ਤੁਸੀਂ ਇਹ ਦੇਖ ਰਹੇ ਹੋ। ਗੱਡੀ ਇਹ ਦੂਜੇ ਨਾਮ ਹੈ ਜੀ ਤੇ ਟਾਇਰ ਟੂਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਮਾਲਕ ਨੇ ਦੋ ਟਾਇਰ ਤਾਂ ਬਿਲਕੁਲ ਨਵੇਂ ਦੱਸੇ ਨੇ, ਤੇ ਦੋ ਟਾਇਰਾਂ ਦੀ ਕੰਡੀਸ਼ਨ ਅੱਧੀ ਦੱਸੀ ਹੈ। ਕਾਗਜ਼ ਪੱਤਰ ਸਾਰੇ ਪੂਰੇ ਆਪਾਂ ਨੂੰ ਮਿਲ ਜਾਣਗੇ। ਏਸੀ ਵਗੈਰਾ ਆਪਾਂ ਨੂੰ ਚਾਲੂ ਹਾਲਤ ਦੇ ਵਿੱਚ ਮਿਲੂਗਾ ਜੀ। ਸੈਂਟਰ ਲੋਕ ਹੈ ਤੇ ਚਾਬੀ ਨਾਲ ਹੈ ਜੀ, ਓਰੀਜਨਲ। 2026 8ਵੇਂ ਮਹੀਨੇ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ ਤੇ ਬਾਘਾ ਪੁਰਾਣਾ ਮਾਲਕ ਦਾ ਏਰੀਆ ਗਾ। 1,35,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਸਰਵਿਸ ਮਾਲਕ ਨੇ ਫਰੈਸ਼ ਨਵੀਂ ਕਰਵਾਈ ਹੈ। ਬਹੁਤ ਸੋਹਣੀ ਗੱਡੀ ਹੈ ਜੀ, ਰੰਗ ਪੂਰਾ ਵਧੀਆ ਗਾ। ਗੱਡੀ ਚਲਾਉਣ 'ਚ ਇੱਕ ਨੰਬਰ ਹੈ, ਨਾ ਤਾਂ ਕੋਈ ਚਲਾਉਣ 'ਚ ਦਿੱਕਤ ਹੈ, ਨਾ ਕੋਈ ਗੱਡੀ 'ਚ ਪ੍ਰੋਬਲਮ ਹੈ ਜੀ। ਬਹੁਤ ਸੋਹਣੀ ਗੱਡੀ ਹੈ, ਰੰਗ ਪੂਰਾ ਵਧੀਆ ਹੈ। ਅੰਦਰ ਦੀ ਗੱਲ ਕਰੀਏ, ਸੀਟ ਕਵਰ, ਮੈਟ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਤੇ ਮਾਲਕ ਜਿਹੜੇ ਆਪ ਨੇ ਗੱਡੀ ਦੇ, 77 400 ਪੂਰਾ ਤੇ 60 240 ਮਾਲਕ ਦਾ ਨੰਬਰ ਹੈ ਜੀ। ਕਰੋ ਗੱਲ ਕੋਈ ਵੀ ਕਰਨੀ ਹੈ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਚਲਦੀ ਚਲਦੀ ਵੀਡੀਓ 'ਚ ਦੱਸੀ ਜਾਇਓ ਜੀ। ਤੇ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਸੀ ਇਹ ਜਰੂਰ ਕਮੈਂਟ ਕਰਕੇ ਦੱਸ ਦਿਓ। ਗੱਲ ਕਰਾਂਗੇ ਇੱਕ ਹੋਰ alto, 2011 ਮਾਡਲ ਹੈ ਜੀ ਇਹ ਤੇ ਜਲੰਧਰ ਏਰੀਆ 'ਚੋਂ ਗੱਡੀ ਆਪਣੇ ਕੋਲੇ ਪਹੁੰਚੀ ਹੈ। ਕਾਫੀ ਕਮੈਂਟ ਤੁਹਾਡੇ ਆਏ ਸੀਗੇ, ਤੁਸੀਂ ਜਲੰਧਰ ਏਰੀਆ 'ਚੋਂ ਗੱਡੀ ਵਾਸਤੇ ਕਹਿੰਦੇ ਸੀਗੇ ਤੇ ਲੈ ਕੇ ਪਹੁੰਚੀ ਆ ਜੀ। ਗੱਡੀ ਪੂਰੀ ਵਧੀਆ ਸੀ। 1,40,000 ਰੁਪਿਆ ਮਾਲਕ ਨੇ ਡਿਮਾਂਡ ਕਹੀ ਹੈ ਜੀ ਤੇ ਜਲੰਧਰ ਜਾ ਕੇ ਦੇਖ ਸਕਦੇ ਹੋ। ਫਸਟ ਓਨਰ ਮਾਲਕ ਨੇ ਗੱਡੀ ਦੱਸੀ ਹੈ ਜੀ, ਪਹਿਲੇ ਨਾਮ ਹੈ। ਤੇ ਡਿਮਾਂਡ ਜਿਹੜੀ ਮਾਲਕ ਨੇ ਕਹੀ ਹੈ 140, ਇਹਦੇ ਵਿੱਚੋਂ ਮਾਲਕ ਨੇ ਕਿਹਾ ਹੈਗਾ ਮਾਣ ਤਾਨ ਮੌਕੇ ਤੇ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ ਜੀ। 11 ਮਾਡਲ ਹੈ, ਸੋਹਣੀ ਗੱਡੀ ਆ, ਰੰਗ ਰੁੰਗ ਪੂਰਾ ਵਧੀਆ ਪਿਆਗਾ। ਬਾਕੀ ਤੁਸੀਂ ਦੇਖ ਹੀ ਰਹੇ ਹੋ ਗੱਡੀ ਨੂੰ ਤੇ ਚਾਰੇ ਪਾਸਿਓਂ ਫੋਟੋਆਂ ਚੱਲ ਹੀ ਰਹੀਆਂ ਸੀ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਗੱਡੀ ਕਿਵੇਂ ਦੀ ਲੱਗੀ। 99157 28014 ਮਾਲਕ ਦਾ ਨੰਬਰ ਹੈ ਜੀ। ਤੇ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰੀ ਜਾਇਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਜੇ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ। ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ ਨਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ ਅਸੀਂ। ਬਾਕੀ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। alto ਗੱਡੀ ਦੀ ਆਪਾਂ ਗੱਲ ਕਰਾਂਗੇ। ਕਿੰਨੀਆਂ alto ਗੱਡੀਆਂ ਤੁਹਾਨੂੰ ਮੈਂ ਦਿਖਾਤੀਆਂ ਸੀ, ਇੱਕ ਗੱਡੀ ਹੋਰ ਤੁਸੀਂ ਇਹ ਚੈੱਕ ਕਰੋ ਜੀ। ਚੈਰੀ ਜੇ ਕਲਰ ਦੇ ਵਿੱਚ ਗੱਡੀ ਆਪਾਂ ਨੂੰ ਮਿਲੂਗੀ, 2006 ਮਾਡਲ ਹੈ, 2026 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ, ਫਸਟ ਓਨਰ ਗੱਡੀ ਹੈ ਜੀ।
ਕੰਡੀਸ਼ਨ ਆਲ ਓਕੇ ਹੈ ਜੀ, ਅਰਜੈਂਟ ਮਾਲਕ ਨੇ ਸੇਲ ਕਰਨੀ ਹੈ। 88,000 ਰੁਪਿਆ ਮਾਲਕ ਨੇ ਡਿਮਾਂਡ ਕਹੀ ਹੈ ਜੀ, ਰੇਟ ਕੀਤਾ ਜਾਊਗਾ। ਪਟਿਆਲੇ ਤੋਂ ਗੱਡੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਮਾਲਕ ਨੇ ਪਟਿਆਲੇ ਸਾਈਡ ਤੋਂ ਭੇਜੀ ਹੈ, ਹਰਿਆਣਾ ਨੰਬਰ ਹੈ ਜੀ। ਚੈਰੀ ਰੰਗ ਹੈ, ਬੰਪਰ ਵਧੀਆ ਪਏ ਨੇ, ਕੰਡੀਸ਼ਨ ਵਧੀਆ ਸੀ ਅੰਦਰੋਂ ਵੀ ਬਾਹਰੋਂ ਵੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। ਗੱਡੀ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਲਿਓ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ। ਜਿਵੇਂ ਦੀ ਤੁਸੀਂ ਤਸੱਲੀ ਕਰਨਾ ਚਾਹੁੰਦੇ ਹੋ ਪੂਰੀ ਤਸੱਲੀ ਤੁਸੀਂ ਆਪਦੀ ਜਾ ਕੇ ਕਰ ਸਕਦੇ ਹੋ। ਬਾਕੀ ਨਾ ਤਾਂ ਕੋਈ ਗੱਡੀ 'ਚ ਕਮੀ ਹੈ ਜੀ, ਨਾ ਕੋਈ ਇੰਜਣ ਗੇਅਰ 'ਚ, ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਹੈ ਜੀ। ਤੇ ਮਾਲਕ ਦੇ ਘਰੇ ਜਾ ਕੇ ਤੁਸੀਂ ਗੱਡੀ ਦੇਖੋਗੇ, ਤੁਹਾਨੂੰ ਪਸੰਦ ਆ ਜੂਗੀ ਤੇ ਖਰੀਦ ਕੇ ਤੁਸੀਂ ਨਾਲ ਦੀ ਨਾਲ ਲੈ ਆਉਂਗੇ ਜੀ। ਮਾਲਕ ਦਾ ਨੰਬਰ ਸਕਰੀਨ ਤੇ 83606 14849, ਕਰੋ ਜੀ ਗੱਲਬਾਤ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲ ਇੱਕ ਜਮਾ ਸਸਤੀ ਗੱਡੀ ਪਹੁੰਚੀ ਹੈ ਜੀ, ਤੇ ਤੁਸੀਂ ਕਾਫੀ ਕਮੈਂਟ ਕਰਦੇ ਰਹਿੰਦੇ ਹੋ ਜੀ, ਤੇ ਜਮਾ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਰੂਤੀ 800 ਗੱਡੀ ਹੈ ਜੀ ਇਹ। ਪਹਿਲਾਂ ਇੱਕ ਵਾਰੀ ਚੈੱਕ ਕਰੋ ਜੀ। 38,000 ਰੁਪਿਆ ਡਿਮਾਂਡ ਇਸ ਗੱਡੀ ਦੀ ਆਪਣੇ ਕੋਲੇ ਪਹੁੰਚੀ ਹੈ ਜੀ। ਜਮਾ ਸਸਤੀ ਗੱਡੀ ਤੁਸੀਂ ਭਾਲਦੇ ਸੀਗੇ, ਜਮਾ ਸਸਤੀ ਗੱਡੀ ਹੈ ਜੀ। ਪੰਜਾਬ ਨੰਬਰ ਹੈ, ਰੰਗ ਪੂਰਾ ਵਧੀਆ ਸੀ, ਬਾਡੀ ਲਾਈਨ ਪੂਰੀ ਵਧੀਆ ਸੀ, ਸਾਫ਼, ਤੇ ਟਾਇਰ ਆਪਾਂ ਨੂੰ 70 ਤੋਂ 80 ਪੈਸੇ ਮਿਲ ਜਾਣਗੇ, ਬੈਟਰੀ ਨਵੀਂ ਹੈ ਜੀ, ਬਾਕੀ ਸਾਰਾ ਕੁਝ ਓਕੇ ਮਿਲੂਗਾ ਜੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ ਗੱਡੀ। ਗੱਡੀ ਦਾ ਤੁਹਾਨੂੰ ਰੇਟ ਪਸੰਦ ਆ ਗਿਆ ਹੋਊਗਾ ਜੀ। ਰੇਟ ਮੌਕੇ ਤੇ ਹੋਰ ਵੀ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। 98554 ਤੇ 09695 ਇਹ ਮਾਲਕ ਦਾ ਨੰਬਰ ਹੈ ਜੀ। ਕਰੋ ਗੱਲਬਾਤ ਜੋ ਵੀ ਕਰਨੀ ਹੈ। ਬਾਕੀ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਪਾ ਦਿਓ ਜੀ, ਕਿਹੜੇ ਏਰੀਆ ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਹੈ। ਵੀਡੀਓ ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜੋ, ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ।